ਬਹੁਤ ਸ਼ਲਾਘਾਯੋਗ ਇਹਨਾਂ ਨੇ ਕਦਮ ਚੱਕਦੇ ਆ। ਹਰੇਕ ਸਾਲ ਦੀ ਤਰ੍ਹਾਂ ਖੁਰਲਾ ਕਿੰਗਰਾ ਤੋਂ ਆਣ ਕੇ ਇੱਥੇ ਨਾਲ ਲੱਗਦੇ ਸਾਰੇ ਪਿੰਡਾਂ ਦਾ ਸਹਿਯੋਗ ਲੈ ਕੇ, ਸਲਾਰਪੁਰ, ਮਹੇੜੂ, ਰਾਏਪੁਰ, ਫਰੋਲਾ, ਸਾਰੇ ਪਿੰਡਾਂ ਦੇ ਸਹਿਯੋਗ ਨਾਲ ਇਹ ਮੇਲਾ ਸਜਾਇਆ ਜਾਂਦਾ ਤੇ ਪੂਰਾ ਮਹਿ- ਮਹੇੜੂ ਵੀ ਪੂਰਾ ਸਾਥ ਦੇ ਰਿਹਾ ਆਣ ਕੇ, ਆਪਣਾ ਪਿੰਡ ਪੂਰਾ ਸਾਥ ਦੇ ਰਿਹਾ, ਸਲਾਰਪੁਰ ਵੀ ਪੂਰਾ ਸਾਥ ਦੇ ਰਿਹਾ। ਪਰ ਇਹਨਾਂ ਨੂੰ ਕਦੇ ਵੀ ਅਸੀਂ ਸਾਡੇ ਵੱਲੋਂ ਇਹੀ ਹੁੰਦੀ ਵੀ ਕੋਈ ਵੀ ਇਹਨਾਂ ਨੂੰ ਕਦੇ ਵੀ ਨੌ ਦਸ ਤਰੀਕ ਨੂੰ ਫਿਰ ਆਉਣ ਵਾਲੇ ਨੂੰ ਸਾਰੀ ਸਮੂਹ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚੋ।
ਸੋ ਮੇਲਾ ਵਿੱਚੋਂ ਮੇਲਾ ਸੁਣੀਦਾ, ਮੇਲਾ ਸੁਣੀਦਾ ਬਾਬੇ ਘੋੜੀ ਵਾਲੇ ਦਾ। ਪਿੰਡ ਮਹੇੜੂ ਦੀਆਂ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਹੈ ਕੈਮਰੇ ਤੇ ਪ੍ਰਧਾਨ ਸੁਖਵਿੰਦਰ ਸਿੰਘ ਕਾਲਾ, ਜੋ ਕਿ ਗੁਰਦੁਆਰਾ ਸਿੰਘਾਂ ਸ਼ਹੀਦਾਂ ਬਾਬਾ ਦੇ ਪ੍ਰਧਾਨ ਵੀ ਹੈਗੇ ਆ, ਪਿੰਡ ਮਹੇੜੂ ਦੀ ਸ਼ਾਨ ਔਰ ਪਿੰਡ ਮਹੇੜੂ ਦੇ ਸਾਬਕਾ ਸਰਪੰਚ ਵੀ ਹੈਗੇ ਆ। ਬੜੀਆਂ ਸੇਵਾਵਾਂ ਸ਼ਲਾਘਾਯੋਗ ਰਹੀ ਹੈ। ਸਾਥੀਓ, ਦੱਸ ਦਈਏ ਕਿ ਨੌ ਅਤੇ ਦਸ ਅਕਤੂਬਰ ਮਿਤੀ ਅ, ਸਰਕਾਰੀ ਸਕੂਲ ਦੀ ਬੈਕ ਸਾਈਡ ਤੇ ਪਿੰਡ ਮਹੇੜੂ ਵਿਖੇ ਅ, ਡੇਰਾ ਬਾਬਾ ਚਤਰਾ ਜੀ ਘੋੜੀ ਵਾਲੇ ਦਾ ਸਾਲਾਨਾ ਮੇਲਾ ਜਿਹੜਾ ਕਿ ਹੁਣ ਆ ਰਿਹਾ ਹੈਗਾ ਵਾ, ਬੜੀ ਧੂਮਧਾਮ ਨਾਲ ਮਨਾਇਆ ਜਾਵੇਗਾ। ਗਾਇਕ ਕਲਾਕਾਰ, ਫਨਕਾਰ, ਕਵਾਲ, ਨਗਰਾਂ ਦੇ ਪ੍ਰੋਗਰਾਮ ਹੋਣਗੇ। ਗੱਲਬਾਤ ਕਰਾਂਗੇ, ਮੇਰੇ ਨਾਲ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਮੌਜੂਦ ਹੈਗੇ ਆ, ਨਾਲ ਨਾਲ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਔਰ ਪਹਿਲਾਂ ਸਭ ਤੋਂ ਗੱਲਬਾਤ ਕਰਦੇ ਹਾਂ ਪ੍ਰਧਾਨ ਸੁਖਵਿੰਦਰ ਸਿੰਘ ਕਾਲਾ ਜੀ, ਜੋ ਕਿ ਅ, ਅਜਿਹੇ ਕਾਰਜਾਂ ਵਿੱਚ, ਅਜਿਹੇ ਮੇਲਿਆਂ ਵਿੱਚ ਪਹਿਲਾਂ ਤੋਂ ਸੇਵਾਵਾਂ ਨਿਭਾਉਂਦੇ ਆ ਰਹੇ ਹੈਗੇ ਆ। ਦੇਖਦੇ ਹਾਂ ਇਸ ਸਮਾਗਮ ਨੂੰ ਲੈ ਕੇ ਇਹਨਾਂ ਦੇ ਕੋਲ ਜਿਹੜੇ ਪ੍ਰਬੰਧਕ ਕਮੇਟੀ ਦੇ ਮੈਂਬਰ ਪੁੱਜੇ ਹੈਗੇ ਆ, ਇਹਨਾਂ ਦਾ ਕੀ ਕਹਿਣਾ ਹੈਗਾ। ਪ੍ਰਧਾਨ ਸਾਹਿਬ, ਚੈਨਲ ਵਿੱਚ ਸਵਾਗਤ ਹੈ।
ਬਿਲਕੁਲ ਜੀ।
ਜੀ, ਧੰਨਵਾਦ। ਅ, ਹਰ ਸਾਲ ਦੀ ਤਰ੍ਹਾਂ ਸੰਤ ਬਾਬਾ ਚਤਰਾ ਦਾਸ ਜੀ ਘੋੜੀ ਵਾਲਿਆਂ ਸਾਲਾਨਾ ਮੇਲਾ ਨੌ ਅਤੇ ਦਸ ਅਕਤੂਬਰ ਮਿਤੀ ਨੂੰ ਜਿਹੜਾ ਮਨਾਇਆ ਜਾ ਰਿਹਾ ਹੈ। ਅ, ਸਭ ਤੋਂ ਵੱਡੀ ਗੱਲ ਹੈ ਕਿ ਖੁਰਲਾ ਕਿੰਗਰਾ ਸੰਗਤ ਆ ਕੇ ਇੱਥੇ ਮਨਾਉਂਦੀ ਹੈਗੀ ਆ, ਖਾਸ ਤੌਰ ਤੇ ਮਹੇੜੂ ਪਿੰਡ ਦੀ ਸੰਗਤ ਦੇ ਸਹਿਯੋਗ ਨਾਲ। ਤੁਹਾਡਾ ਕੀ ਕਹਿਣਾ? ਤੁਹਾਡੀ ਹਮੇਸ਼ਾ ਸ਼ਿਰਕਤ ਰਹਿੰਦੀ ਹੈਗੀ ਉੱਥੇ।
ਬਿਲਕੁਲ ਬਿਲਕੁਲ ਅਮ ਬਹੁਤ ਸ਼ਲਾਘਾਯੋਗ ਇਹਨਾਂ ਨੇ ਕਦਮ ਚੱਕਦੇ ਆ। ਹਰੇਕ ਸਾਲ ਦੀ ਤਰ੍ਹਾਂ ਖੁਰਲਾ ਕਿੰਗਰਾ ਤੋਂ ਆਣ ਕੇ ਇੱਥੇ ਨਾਲ ਲੱਗਦੇ ਸਾਰੇ ਪਿੰਡਾਂ ਦਾ ਸਹਿਯੋਗ ਲੈ ਕੇ, ਸਲਾਰਪੁਰ, ਮਹੇੜੂ, ਰਾਏਪੁਰ, ਫਰੋਲਾ, ਸਾਰੇ ਪਿੰਡਾਂ ਦੇ ਸਹਿਯੋਗ ਨਾਲ ਇਹ ਮੇਲਾ ਸਜਾਇਆ ਜਾਂਦਾ। ਤਾਂ ਤਾਂ ਬਾਬਾ ਚਤਰਾ ਜੀ ਘੋੜੀ ਵਾਲਿਆਂ ਦਾ ਮੇਲਾ ਚਲੋ ਬਹੁਤ ਪ੍ਰਸਿੱਧ ਹੋ ਗਿਆ ਅੱਜ ਤੇ ਉਹਨਾਂ ਨੌ ਦਸ ਤਰੀਕ ਨੂੰ ਫਿਰ ਆਉਣ ਵਾਲੇ ਨੂੰ ਸਾਰੀ ਸਮੂਹ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਹੁੰਮ ਹੁਮਾ ਕੇ ਪਹੁੰਚੋ। ਜੋ ਵੀ ਇਹਨਾਂ ਦੇ ਸ਼ਲਾਘਾਯੋਗ ਕਦਮ ਚੱਕਿਆ, ਬਹੁਤ ਵਧੀਆ ਹੈ। ਤੇ ਨੌ ਤਰੀਕ ਨੂੰ ਇਹਨਾਂ ਤੇ ਮਤਲਬ ਜਿੱਦਾਂ ਜੋ ਵੀ ਦਰਬਾਰ ਦੇ ਅਹ, ਰਸਮ ਚਾਦਰ ਦੀ ਹੋਵੇਗੀ, ਉਹ ਹੋਵੇਗੀ। ਦਸ ਤਰੀਕ ਨੂੰ ਸਿੰਗਰ ਲੱਗਣਗੇ ਤੇ ਸਾਰੀਆਂ ਸੰਗਤ ਨੂੰ ਇਹੀ ਅਪੀਲ ਆ ਵੀ ਹੁੰਮ ਹੁਮ ਕੇ ਪਹੁੰਚੋ। ਕੋਈ ਵੀ ਉੱਥੇ ਸ਼ਰਾਰਤੀ ਅਨਸਰ ਆਵੇ, ਚਲੋ ਕੋਈ ਹੁੱਲੜਬਾਜ਼ੀ ਨਾ ਕਰੇ ਆਣ ਕੇ, ਕਿਉਂਕਿ ਚੱਲਦੇ ਪ੍ਰੋਗਰਾਮ ਨੂੰ ਖਰਾਬ ਕਰਨਾ ਕੋਈ ਚੰਗਾ ਨਹੀਂ ਹੁੰਦਾ। ਤੇ ਅਪੀਲ ਕਰਦੇ ਆ ਸਾਰਿਆਂ ਨੂੰ ਤੇ ਬ- ਬੜਾ ਸਹਿਯੋਗ ਦਿਓ ਆਣ ਕੇ।
ਪ੍ਰਧਾਨ ਜੀ, ਸਾਡੇ ਪਿੰਡ ਮਹੇੜੂ ਦੀ ਜਿਹੜੀ ਅ, ਪਾਵਨ ਪਵਿੱਤਰ ਜਗ੍ਹਾ ਗੁਰਦੁਆਰਾ ਸਿੰਘਾਂ ਸ਼ਹੀਦਾਂ, ਤੁਸੀਂ ਉਹਦੇ ਪ੍ਰਧਾਨ ਹੋ ਔਰ ਹੁਣ ਅ, ਗੁਰਦੁਆਰਾ ਸਾਹਿਬ ਦੀ ਨਵੀਂ ਉਸਾਰੀ ਵੀ ਹੋਈ ਹੈ। ਤੁਸੀਂ ਅਜਿਹੇ ਕਾਰਜਾਂ ਵਿੱਚ ਯਤਨਸ਼ੀਲ ਲੋਕਾਂ ਤੁਹਾਨੂੰ ਚੁਣਿਆ ਹੋਇਆ ਹੈਗਾ ਵਾ। ਨਾਲ ਨਾਲ ਤੁਸੀਂ ਅ, ਪਿੰਡ ਦੇ ਅ, ਪੰਜ ਸਾਲ ਸਰਪੰਚੀ ਕੀਤੀ ਆ ਔਰ ਅ, ਕੀ ਲੱਗਦਾ ਕਿ ਪਿੰਡ ਮਹੇੜੂ ਦੀ ਗੱਲ ਕਰੀਏ, ਲੋਕੀ ਜਿਹੜੇ ਆ, ਕਮੇਟੀ ਹੈਗੀ ਆ, ਬਾਹਰੋਂ ਆ ਕੇ ਅ, ਸਮਾਗਮ ਕਰਵਾਉਂਦੀ ਹੈਗੀ ਆ। ਸਾਡੇ ਖਾਸ ਤੌਰ ਤੇ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਇੱਥੇ ਸ਼ਿਰਕਤ ਕਰਦੇ, ਸ਼ਾਮਲ ਹੁੰਦੇ ਹੈਗੇ ਆ, ਲੇਕਿਨ ਗੱਲ ਕਰੀਏ ਤਾਂ ਮਹੇੜੂ ਪਿੰਡ ਦੇ ਲੋਕ ਇਹਨਾਂ ਦਾ, ਜਿਹੜੇ ਬਾਹਰੋਂ ਆ ਕੇ ਮਹਿਮਾਨ ਲੋਕ ਸਾਡਾ ਇਹ ਸਮਾਗਮ ਕਰਵਾਉਂਦੇ ਆ, ਇਹਨਾਂ ਦਾ ਕਿਸ ਤਰ੍ਹਾਂ ਸਹਿਯੋਗ ਕਰਨ?
ਬਿਲਕੁਲ, ਦੇਖੋ ਇਹ ਤਾਂ ਆਪਣੇ ਸਾਹਿਬ ਸ਼ਰਧਾ ਦੀ ਗੱਲ ਆ। ਦੇਖੋ, ਇਹਨਾਂ ਦੀ ਸ਼ਰਧਾ ਬਣੀ ਹੋਈ ਆ, ਕਹਿੰਦੇ ਜਿੱਥੇ ਲੱਗੀ ਹੈ ਉੱਥੇ ਨਾ ਇਹ ਨਿਭਾ ਵੀ ਰਹੇ ਪੂਰੀ ਚੰਗੀ ਤਰ੍ਹਾਂ ਤੇ ਪੂਰਾ ਮਹਿ- ਮਹੇੜੂ ਵੀ ਪੂਰਾ ਸਾਥ ਦੇ ਰਿਹਾ ਆਣ ਕੇ, ਆਪਣਾ ਪਿੰਡ ਵੀ ਪੂਰਾ ਸਾਥ ਦੇ ਰਿਹਾ, ਸਲਾਰਪੁਰ ਵੀ ਪੂਰਾ ਸਾਥ ਦੇ ਰਿਹਾ। ਪਰ ਇਹਨਾਂ ਨੂੰ ਕਦੇ ਵੀ ਅਸੀਂ ਸਾਡੇ ਵੱਲੋਂ ਇਹੀ ਹੁੰਦੀ ਵੀ ਕੋਈ ਵੀ ਇਹਨਾਂ ਨੂੰ ਕਦੇ ਵੀ ਕੋਈ ਤੰਗੀ ਨਾ ਆਵੇ ਜਾਂ ਕਿਸੇ ਤਰ੍ਹਾਂ ਦਾ ਮਤਲਬ ਕੋਈ ਵੀ ਉਲਾਂਭਾ ਨਾ ਆਵੇ। ਸਾਡੇ ਵੱਲੋਂ ਪੂਰਾ ਇਹੀ ਸਹਿਯੋਗ ਹੁੰਦਾ ਵੀ ਚਲੋ ਵਧੀਆ ਉਪਰਾਲੇ ਕਰ ਰਹੇ ਆ, ਵਧੀਆ ਉਪਰਾਲਿਆਂ ਨਾਲ ਵਧੀਆ ਢੰਗ ਨਾਲ ਹੀ ਹੋਣੇ ਚਾਹੀਦੇ ਆ। ਸਾਡੀ ਇਹੀ ਹਮੇਸ਼ਾ।
ਸੋ ਅਜਿਹੇ ਸਮਾਗਮ ਨੂੰ ਲੈ ਕੇ ਤੁਹਾਡਾ ਕਿਸ ਤਰ੍ਹਾਂ ਦੀ ਭੂਮਿਕਾ ਰਹੇਗੀ ਕਿ ਜਿਹੜੇ ਹੈਗੇ ਪਿੰਡ ਮਹੇੜੂ ਦੇ ਨਾਮ ਵਿੱਚ ਹੀ ਇਹ ਸਮਾਗਮ ਜਿਹੜੇ ਅ, ਪਿੰਡ ਮਹੇੜੂ ਵਿਖੇ ਉਲੀਕੇ ਜਾਂਦੇ ਰਹਿਣ ਔਰ ਪਿੰਡ ਮਹੇੜੂ ਦਾ ਨਾਮ ਪੂਰੀ ਦੁਨੀਆ ਵਿੱਚ ਰੌਸ਼ਨ ਰਹੇ।
ਬਿਲਕੁਲ, ਅਸੀਂ ਇਹਨਾਂ ਦੇ ਨਾਲ ਹਾਂ, ਸਾਡਾ ਪੂਰਾ ਸਹਿਯੋਗ ਰਹੇਗਾ। ਦਿਨ ਰਾਤ ਦੋ ਤਿੰਨ ਦਿਨ ਇਹਨਾਂ ਦੇ ਨਾਲ ਰਹਾਂਗੇ। ਜਿੱਥੇ ਸਾਡੀ ਲੋੜ ਪਈ ਅਸੀਂ ਇਹਨਾਂ ਦੇ ਨਾਲ ਖੜਾਂਗੇ। ਇਹਨਾਂ ਨੂੰ ਕਿਸੇ ਤਰ੍ਹਾਂ ਕੋਈ ਪ੍ਰੋਬਲਮ ਨਹੀਂ ਆਊਗੀ।
ਸੋ ਸਾਥੀਓ, ਇਹ ਸਨ ਪ੍ਰਧਾਨ ਸੁਖਵਿੰਦਰ ਸਿੰਘ ਕਾਲਾ ਜੀ, ਪਿੰਡ ਮਹੇੜੂ ਦੇ ਸਾਬਕਾ ਸਰਪੰਚ, ਜਿਨ੍ਹਾਂ ਦੀ ਪਿੰਡ ਮਹੇੜੂ ਦੀ ਅੱਜ ਵੀ ਇਹਨਾਂ ਨੂੰ ਸ਼ਾਨ ਸਮਝਿਆ ਜਾਂਦਾ ਹੈਗਾ ਵਾ। ਪਰ ਅ, ਕਮੇਟੀ ਮੈਂਬਰਾਂ ਨੇ ਹੁਣੀ ਮੈਨੂੰ ਕਿਹਾ ਸੀ ਕਿ ਪ੍ਰਧਾਨ ਸੁਖਵਿੰਦਰ ਸਿੰਘ ਕਾਲੇ ਬਿਨਾਂ ਸਾਡਾ ਸਮਾਗਮ ਅਧੂਰਾ ਹੈਗਾ ਵਾ, ਕਿਉਂਕਿ ਅ, ਇਹਨਾਂ ਨਾਲ ਪਹਿਲਾਂ ਵੀ ਕਾਫੀ ਇਹਨਾਂ ਦੇ ਸਹਿਯੋਗ ਸੇਵਾਵਾਂ ਰਹੀਆਂ ਹੈਗੀਆਂ ਵਾ। ਨਾਲ ਨਾਲ ਰਾਣਾ ਜੀ ਮੇਰੇ ਨਾਲ ਮੌਜੂਦ ਹੈਗੇ ਆ, ਜੋ ਕਿ ਖੁਰਲਾ ਕਿੰਗਰਾ ਤੋਂ ਹੈਗੇ ਆ। ਸਰ, ਚੈਨਲ ਸਵਾਗਤ ਹੈ।
ਧੰਨਵਾਦ ਜੀ।
ਸੋ ਕਾਲਾ ਭਾਈ ਨੇ ਹੁਣੇ ਜਾਣਕਾਰੀ ਦਿੱਤੀ ਹੈਗੀ ਕਿ ਬਾਂਹ ਨਾਲ ਬਾਂਹ, ਮੋਢੇ ਨਾਲ ਮੋਢਾ ਮਿਲਾ ਕੇ ਖੜਾਂਗੇ। ਕਿਸੇ ਚੀਜ਼ ਦੀ ਤਰੁੱਟੀ ਹੋਵੇਗੀ ਤੇ ਸਮਾਗਮ ਵਿੱਚ ਪਹਿਲਾਂ ਵੀ ਸ਼ਿਰਕਤ ਕੀਤੀ ਹੈਗੀ, ਹੁਣ ਵੀ ਤੁਹਾਡੇ ਨਾਲ ਖੜੇ ਹੈਗੇ। ਤੁਹਾਡਾ ਕੀ ਕਹਿਣਾ ਹੈ, ਕਿਸ ਤਰ੍ਹਾਂ ਦੇ ਪ੍ਰੋਗਰਾਮ, ਨਾਲ ਨਾਲ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਭਾਜੀ, ਅਸੀਂ ਖੁਰਲਾ ਕਿੰਗਰੋ ਤੋਂ ਚੱਲ ਕੇ ਇੱਥੇ ਆਉਂਦੇ ਹਾਂ, ਪਰ ਜ਼ਿਆਦਾ ਸਹਿਯੋਗ ਇਹਨਾਂ ਦਾ ਹੁੰਦਾ, ਸਾਨੂੰ ਕੋਈ ਡਰ ਨਹੀਂ ਹੈ, ਕੋਈ ਡੁੱਕਰ ਨਹੀਂ ਹੋ। ਜਦੋਂ ਸਾਡੇ ਨਾਲ ਕਾਲਾ ਭਾਜੀ ਖੜ੍ਹ ਗਏ ਤਾਂ ਸਾਨੂੰ ਡਰ ਸਾਰਾ ਮੁੱਕ ਜਾਂਦਾ ਆ। ਅਤੇ ਬਾਕੀ ਸਾਰਿਆਂ ਦੀ ਬਹੁਤ ਮਿਹਰਬਾਨੀ ਆ। ਸਲਾਰਪੁਰ, ਹਰਦਾਸਪੁਰ, ਮਹੇੜੂ ਬਹੁਤ ਸਾਡਾ ਸਹਿਯੋਗ ਦਿੰਦੇ ਆ। ਅਸੀਂ ਖੁਰਲਾ ਕਿੰਗਰਾ ਤੋਂ ਆ ਕੇ ਇੱਥੇ ਮੇਲਾ ਕਰਵਾਉਂਦੇ।
ਸੋ ਪ੍ਰਧਾਨ ਜੀ ਦਾ ਕਹਿਣਾ ਕਿ ਜਦੋਂ ਕਾਲਾ ਭਾਈ ਸਾਡੇ ਨਾਲ ਖੜ ਜਾਂਦਾ ਤਾਂ ਸਾਡਾ ਸਾਰਾ ਡਰ ਮੁੱਕ ਜਾਂਦਾ। ਇਹ ਦੱਸੋ ਕਿ ਕਿੱਥੋਂ ਕਿੱਥੋਂ ਲੋਕ ਸੰਗਤ ਜਿਹੜੀ ਨਤਮਸਤਕ ਹੁੰਦੀ ਹੈ ਔਰ ਕਿਹੜੇ ਕਿਹੜੇ ਪ੍ਰੋਗਰਾਮ ਇਸ ਬਾਰੇ ਉਲੀਕੇ ਗਏ ਆ?
ਸਰ, ਸਲਾਰਪੁਰ, ਹਰਦਾਸਪੁਰ, ਮਹੇੜੂ, ਚਹੇੜੂ ਸਾਰੀ ਸੰਗਤ ਆਉਂਦੀ ਹੈ ਜੀ। ਅਤੇ ਨੌ ਰਾਤ ਨੂੰ ਲੱਗਣਾ ਹੈ ਜੀ, ਕਵਾਲੀਆਂ ਆ, ਅਤੇ ਦਸ ਤਰੀਕ ਨੂੰ ਗਾਇਕਾਰ ਆ, ਅਤੇ ਬਾਅਦ 'ਚ ਤਿੰਨ ਵਜੇ ਨਿਕਲਣਾ ਆ ਜੀ ਅਤੇ ਗੁਰੂ ਜੀ ਦਾ ਲੰਗਰ ਵਰਤਾਇਆ ਜਾਏਗਾ।
ਸਰ, ਬੇਮੌਸਮੀਆਂ ਬਰਸਾਤਾਂ ਹੋ ਰਹੀਆਂ ਹੈਗੀਆਂ, ਸਵੇਰੇ ਵੀ ਹੋ ਗਈ ਹਟੀ ਹੈਗੀ ਮੀਂਹ ਹਨੇਰੀ ਝੱਖੜ, ਰਸਤੇ ਕਾਫੀ ਖਰਾਬ ਹੈਗੇ। ਰਸਤਾ ਰੂਟ ਮੈਪ ਦੱਸੂਗੇ ਸਾਡੇ ਦਰਸ਼ਕਾਂ ਨੂੰ, ਅਹ, ਜਿਹੜੇ ਲੋਕਾਂ ਨੂੰ, ਸੰਗਤ ਨੂੰ, ਕਿੱਥੋਂ ਦੀ ਕਿੱਥੋਂ ਦੀ ਆ ਸਕਣ ਉਹ, ਔਰ ਤੁਸੀਂ ਕੀ ਕੀ ਪ੍ਰਬੰਧ ਕੀਤੇ ਗਏ ਜੇਕਰ ਰਸਤੇ ਕੋਈ ਰੁਕਾਵਟ ਜਾਂ ਗਾਰਾ ਚਿੱਕੜ ਹੋਇਆ ਹੈਗਾ ਵਾ, ਤੁਹਾਡੇ ਕਿਸ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਸਰ, ਮਹੇੜੂ ਸਕੂਲ ਕਿਹੜਾ ਕਿ ਮਸ਼ਹੂਰ ਆ ਮਹੇੜੂ ਦਾ ਸਕੂਲ, ਉਹਦੇ ਕੋਲੋਂ ਆਪਾਂ ਆਪਣੇ ਮੁੜ ਜਾਣਾ ਹਰਦਾਸਪੁਰ ਵੱਲ ਨੂੰ ਅਤੇ ਨਾਲ ਹੀ ਅੱਗੇ ਬੈਨਰ ਲੱਗਾ ਹੋਣਾ ਸਾਡਾ ਜੀ, ਝੰਡੇ ਲਾਏ ਹੋਣੇ ਆ, ਉਹ ਝੰਡੇ ਦੇ ਨਾਲ ਨਾਲ ਆਪਣੀ ਜਗ੍ਹਾ 'ਤੇ ਪਹੁੰਚ ਸਕਦੇ ਆ, ਲਵਲੀ ਯੂਨੀਵਰਸਿਟੀ ਦੀ ਬੈਕ ਸਾਈਡ 'ਤੇ।
ਸੋ ਜਿਹੜੀ ਸੰਗਤ ਦੂਰੋਂ ਦਰੇਡੋਂ ਆਏਗੀ, ਉਹਨਾਂ ਲਈ ਕੋਈ ਰਹਿਣ ਦਾ ਪ੍ਰਬੰਧ ਵੀ ਹੈਗਾ, ਲੰਗਰ ਪਾਣੀ ਦਾ?
ਨਹੀਂ ਸਰ, ਰਾਤ ਦਾ ਰਹਿਣ, ਖਾਣ ਪੀਣ ਦਾ, ਰੋਟੀ ਪਾਣੀ ਦਾ, ਰਹਿਣ ਦਾ ਪ੍ਰਬੰਧ ਪੂਰਾ ਹੋਣਾ ਜੀ। ਅਤੇ
ਸੋ ਮੇਲੇ ਸੰਬੰਧੀ ਸਰ ਜਿਹੜੀ ਜ਼ਰੂਰੀ ਪਰਮਿਸ਼ਨਾਂ ਹੁੰਦੀਆਂ ਪੁਲਿਸ ਪ੍ਰਸ਼ਾਸਨ ਦੀਆਂ, ਉਹਨਾਂ ਨੂੰ ਧਿਆਨ ਵਿੱਚ ਲਿਆਂਦੀਆਂ ਇਹ ਚੀਜ਼ਾਂ ਸਾਰੀਆਂ ਤੁਸੀਂ?
ਹਾਂਜੀ ਹਾਂਜੀ ਸਰ ਜੀ, ਪਰਮਿਸ਼ਨ ਲਈ ਜੀ ਆਪਾਂ ਉਹਨਾਂ ਕੋਲੋਂ ਸਦਰ ਥਾਣੇ ਤੋਂ।
ਸੋ ਸਾਥੀਓ, ਨੌ ਅਤੇ ਦਸ ਅਕਤੂਬਰ ਮਿਤੀ ਪਿੰਡ ਮਹੇੜੂ ਸਰਕਾਰੀ ਸਕੂਲ ਦੀ।